ਸਵਾਲ ਉੱਠਦਾ ਏ, ਕਈ ਅੱਜ ਵੀ ਕਰਦੇ ਆ, ਸਵਾਲਾਂ ਨਾਲ ਜ਼ਿੰਦਗੀ ਭਰੀ ਆ। ਮਹਾਰਾਜ ਨੂੰ ਸਵਾਲ ਕੀਤਾ, ਕਹਿੰਦੇ ਜੀ ਰੋਜ਼ ਇੰਨਾ ਸੰਗਤ ਨਾਮ ਜਪਦੀ ਹੈ, ਇਹਦਾ ਕੀ ਅਰਥ ਹੈ, ਇਹਦੀ ਕੋਈ ਮਹਿਮਾ ਦੱਸੋ ਮਹਾਰਾਜ ਵੀ ਨਾਮ ਦੇ ਵਿੱਚ ਬਰਕਤ ਕੀ ਆ। ਤੇ ਮੇਰੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪ ਕਥਾ ਕੀਤੀ ਇੱਕ, ਸੁਣ ਲਿਓ ਫਿਰ ਅੱਗੇ ਚੱਲਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਬੈਠੇ, ਸੰਗਤ ਬੈਠੀ। ਮਹਾਰਾਜ ਕਹਿੰਦੇ ਬਹਿ ਜਾਓ ਸਾਰੇ ਜਾਣੇ ਭਾਈ, ਅੱਜ ਤੁਹਾਨੂੰ ਦੱਸੀਏ ਵੀ ਪਰਮੇਸ਼ਰ ਦਾ ਚਿੰਤਨ ਤੇ ਉਹਦੇ ਅੱਗੇ ਕੀਤੀ ਦੁਆ ਕਿੰਨਾ ਕਸਰ ਕਰਦੀ ਹੈ। ਫਿਰ ਮਹਾਰਾਜ ਸਾਹਿਬ ਜੀ ਨੇ ਗੁਰਬਾਣੀ ਦੇ ਆਸਰੇ ਦੇ ਨਾਲ ਸਾਖੀ ਨੂੰ ਕਬੂਲ ਕੀਤਾ। ਹਜ਼ੂਰ ਸੁਣਾਉਣ ਲੱਗੇ ਵੀ ਜਿਹੜੀਆਂ ਮੇਰੀਆਂ ਭੈਣਾਂ, ਮੇਰੇ ਵੀਰ, ਮੇਰੀਆਂ ਮਾਤਾਵਾਂ ਰੋਜ਼ ਪੋਥੀ ਖੋਲ੍ਹ ਕੇ ਪਾਠ ਕਰਦੇ ਆ, ਮੈਂ ਵੀ ਗ੍ਰਸਤੀ ਹਾਂ, ਅੱਜ ਇੱਕ ਪ੍ਰੋਬਲਮ ਹੋਰ ਬੜੀ ਖੜ੍ਹੀ ਹੋਈ ਹੈ ਵੀ ਕਈ ਘਰਾਂ ਦੇ ਵਿੱਚ ਕਈ ਰੂਹਾਂ ਵਾਂ ਰੱਬ ਨਾਲ ਜੁੜੀਆਂ, ਤੇ ਉਹ ਜਦੋਂ ਬੰਦਗੀ ਕਰਦੀਆਂ ਜਾਂ ਗੁਰਦੁਆਰੇ ਆਉਂਦੀਆਂ ਤੇ ਉਹਨਾਂ ਨੂੰ ਘਰ ਦੇ ਬਹੁਤ ਗੱਲਾਂ ਕਰਦੇ, ਆਖੋ ਸਤਿਨਾਮ। ਅੱਜ ਇਹ ਵੀ ਮਸਲਾ ਬਣ ਗਿਆ। ਕਈ ਵਾਰੀ ਵੇਖੋ ਕਲਯੁੱਗ ਦਾ ਮਾਹੌਲ ਹੈ, ਕੋਈ ਰੂਹ ਜੁੜੀ ਹੁੰਦੀ ਉਹਨੂੰ ਬਾਣੀ kirtan ਵਧੀਆ ਲੱਗਦਾ, ਤੇ ਜਿਹੜੇ ਦੂਜੇ ਹੁੰਦੇ ਉਹ ਮੂੰਹ ਮਰੋੜਦੇ, ਆਖੋ ਸਤਿਨਾਮ। ਉਹ ਨੱਕ ਸਪੀਨੀਆਂ ਕਰਦੇ, ਪਾਠ ਹੀ ਕਰੀ ਜਾਂਦੇ ਇਹਨਾਂ ਨੂੰ ਗੁਰਦੁਆਰੇ। ਜਿੱਦਾਂ ਉਹ ਕਹਿੰਦੇ ਨਾ ਕਵੀ ਜੀ ਕਹਿੰਦੇ, ਫੁੱਲ ਦੇ ਪਾਸ ਜੋ ਆਏ ਕੰਡੇ, ਉਹ ਮੇਰੇ ਮਨ ਭਾਏ ਕੰਡੇ, ਫੁੱਲ ਨੇ ਆਪ ਮਿਲਣ ਤੋਂ ਪਹਿਲਾਂ ਮੇਰੇ ਨਾਲ ਮਿਲਾਏ ਕੰਡੇ, ਹਮਦਰਦਾ ਫੁੱਲ ਉਸ ਨੂੰ ਮਿਲਿਆ ਜਿਸ ਨੇ ਯਾਰ ਬਣਾਏ ਕੰਡੇ। ਪਾਤਸ਼ਾਹ ਸੁਣਾਉਣ ਲੱਗੇ, ਕਹਿੰਦੇ ਬਹਿ ਜਾਓ। ਮਹਾਰਾਜ ਸਾਹਿਬ ਜੀ ਕਹਿੰਦੇ ਜੰਗਲ ਦੇ ਵਿੱਚ ਸ਼ਿਕਾਰੀ ਜਾਂਦਾ ਏ, ਤੇ ਉਹ ਸ਼ਿਕਾਰੀ ਕੀ ਕਰਦਾ ਏ, ਇੱਕ ਸ਼ਿਕਾਰ ਦੀ ਭਾਲ ਦੇ ਵਿੱਚ ਆਪਣਾ ਸਾਜੋ ਸਮਾਨ ਚੁੱਕ ਕੇ ਤੇ ਘਣੇ ਜੰਗਲ 'ਚ ਚਲਾ ਜਾਂਦਾ। ਉਸ ਜੰਗਲ ਦੇ ਵਿੱਚ ਉਹ ਇੱਧਰ ਉੱਧਰ ਭਟਕਦਾ ਏ, ਕਾਫੀ ਲੰਮਾ ਸਮਾਂ ਉਹਨੂੰ ਬਤੀਤ ਹੁੰਦਾ ਏ। ਤੇ ਫਿਰ ਕੀ ਹੁੰਦਾ ਹੈ, ਪੋਹ ਫੁੱਟੀ ਇੱਕ ਹਿਰਨੀ ਆਪਣੇ ਤਿੰਨ ਚਾਰ ਬੱਚਿਆਂ ਨੂੰ ਆਪਣੀ ਬੁੱਕਲ 'ਚ ਲੈ ਕੇ ਆਰਾਮ ਕਰ ਰਹੀ ਹੈ। ਗੱਜ ਕੇ ਆਖੋ ਸਤਿਨਾਮ। ਮੈਂ ਕਈ ਵਾਰੀ ਹੈਰਾਨ ਹੁੰਨਾ ਵੀ ਮੇਰੇ ਪਾਤਸ਼ਾਹ ਨੂੰ ਵੀ ਸਵਾਲ ਜਵਾਬ ਕਰਦੀ ਰਹੀ ਸੰਗਤ, ਅੱਜ ਕੋਈ ਨਵੀਂ ਗੱਲ ਨਹੀਂ, ਉਦੋਂ ਵੀ ਤਰਕ ਵਾਲੇ ਇੱਦਾਂ ਹੀ ਸੀ, ਸਾਰਾ ਕੁਝ ਬੰਦਾ ਕਰਕੇ ਤੇ ਮੁੜ ਕੇ ਅਖੀਰੀ ਮਾਫੀ ਮੰਗਣੀ ਪੈਂਦੀ, ਆਖੋ ਸਤਿਨਾਮ।
ਮੈਂ ਕੁਝ ਕਹਿਣਾ ਨਹੀਂ, ਤੁਸੀਂ ਇਸ਼ਾਰਾ ਸਮਝ ਲਿਓ, ਨੈੱਟ ਦਾ ਜ਼ਮਾਨਾ ਏ, ਤੇ ਜੇ ਪਹਿਲੋਂ ਨਾ ਇਸ ਤਰ੍ਹਾਂ ਕਰਿਆ ਕਰੀਏ, ਆਖੋ ਸਤਨਾਮ। ਥੋੜ੍ਹੇ ਜਿਹੇ ਵਿਊ ਖਾਤਰ, ਥੋੜ੍ਹੀ ਮਾਇਆ ਖਾਤਰ ਆਪਾਂ ਆਪਣੇ ਗੁਰੂ ਦੀ ਜਾਣ ਬੁੱਝ ਕੇ ਨਿੰਦਿਆ ਕਰਦੇ। ਲੋਕੀ ਹੁਣ ਜੋ ਕਹਿੰਦੇ ਆ ਵੀ ਧਰਮ ਬਦਲ ਗਏ ਲੋਕ, ਲੋਕੀ ਦੂਜੇ ਧਰਮ 'ਚ ਚਲੇ ਗਏ, ਹੁਣ ਦੁਬਾਰਾ ਅਸੀਂ ਲਿਆਉਣੇ, ਤੇ ਘਲਾਏ ਵੀ ਤੇ ਅਸੀਂ ਆ। ਜਦੋਂ ਅਸੀਂ ਕਹਿਣ ਹੀ ਲੱਗ ਪਏ ਵੀ ਸਾਡੇ ਗੁਰਦੁਆਰੇ ਕੱਖ ਨਹੀਂ ਹੈਗਾ, ਸਰੋਵਰ ਪਾਣੀ ਹੈ, ਬਾਣੀ ਤੇ ਗਿਆਨ ਹੈ ਇਹਦੇ 'ਚ, ਤੇ ਫਿਰ ਅਗਲਿਆਂ ਤੇ ਆਪੇ ਕਹਿਣਾ ਵੀ ਫਿਰ ਇਹ 'ਚ ਤੇ ਫਾਇਦਾ ਹੀ ਕੋਈ ਨਹੀਂ। ਇਹ ਤੇ ਉਹ ਗੱਲ ਬਣੀ ਵੀ ਜਦੋਂ ਘਰ ਮੱਚ ਚੱਲਿਆ ਤੇ ਫਿਰ ਪਾਣੀ ਦੀ ਬਾਲਟੀ ਚੱਕੀ ਫਿਰ ਗਈ। ਆਖੋ ਸਤਨਾਮ ਤੇਰੀ। ਤੁਸੀਂ ਮੇਰੇ ਆਪਣੇ, ਸਾਰੇ ਆਪਾਂ ਆਪਣੇ ਆ, ਫਿਰ ਵੀ ਸ਼ੁਕਰ ਹੈ ਕੋਈ ਆਪਣਾ ਤੇ ਆਪਣਾ ਹੁੰਦਾ। ਪਰ ਦੁੱਖ ਇਹ ਹੁੰਦਾ ਵੀ ਤੀਲੀ ਇੱਕ ਸੁੱਟੀ ਹੁੰਦੀ, ਜਦੋਂ ਸੌ ਕਿੱਲਾ ਕਣਕ ਸੜ ਜੇ ਨਾ ਤੇ ਬਾਅਦ 'ਚ ਅਫਸੋਸ ਕਰਕੇ ਕੁਝ ਲੱਭਦਾ ਨਹੀਂ, ਬੜਾ ਨੁਕਸਾਨ ਹੋ ਜਾਂਦਾ। ਮੈਂ ਕਿਸੇ ਪ੍ਰਤੀ ਨਹੀਂ, ਮੈਂ ਬੈਠਾ ਹੀ ਗੋਦੀ 'ਚ ਤਾਂ ਮਹਾਰਾਜ ਦੀ ਸਟੇਜ ਤੋਂ ਵੀ ਗੋਦ 'ਚ ਕਥਾ ਵੀ ਕਈ ਵਾਰੀ ਬੁਲਾਰਾ ਪਤਾ ਨਹੀਂ ਕੀ ਚੱਕਰ ਚੱਲਦਾ, ਵੀਹ ਸਾਲਾਂ ਤੋਂ ਜੁੜੀ ਹੋਈ ਸੰਗਤ ਨੂੰ ਵੀ ਮੇਰੇ ਮੂੰਹ 'ਚੋਂ ਨਿਕਲਿਆ ਇੱਕ ਬੋਲ ਤੋੜ ਸਕਦਾ। ਸੰਗਤ ਵਿਚਾਰੀ ਵੇਂਹਦੀ ਸਾਡੇ ਚਿਹਰੇ ਵੱਲੇ, ਇਹ ਨਹੀਂ ਜੋ ਮਰਜ਼ੀ ਬੋਲੀ ਜਾਈਏ। ਮੇਰੇ ਪਾਤਸ਼ਾਹ ਮਹਾਰਾਜ ਜੀ ਨੇ ਗੁਰਬਾਣੀ ਤੇ ਸ਼ਰਧਾ ਬਣਾਈ, ਗੁਰਬਾਣੀ ਤੇ ਵਿਸ਼ਵਾਸ ਬਣਾਇਆ ਤੇ ਆਵਾਜ਼ ਮਾਰ ਕੇ ਤੁਹਾਨੂੰ ਆਖਿਆ, ਆਵੋ ਸਿੱਖ ਸਤਿਗੁਰ ਕੇ ਗਾਵੋ ਸੱਚੀ। ਤੇ ਕੋਈ ਉੱਠ ਕੇ ਕਹਿ ਦੇ ਜੀ ਬਾਣੀ ਪੜ੍ਹਨ ਦਾ ਫਾਇਦਾ ਹੀ ਕੋਈ ਨਹੀਂ, ਇਹ ਤੇ ਐਵੇਂ ਵਾਰ-ਵਾਰ japji sahib ਪੜ੍ਹੀ ਜਾਂਦੇ, Sukhmani sahib. ਤੇ ਸਾਡਾ ਗੁਰੂ ਕਹਿ ਰਿਹਾ ਵੀ ਆਵੋ ਸਿੱਖ ਸਤਿਗੁਰ ਕੇ, ਅਸੀਂ ਗੁਰੂ ਨੂੰ ਵੱਡਾ ਸਮਝਾਂਗੇ। ਤੋ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸੰਗਤ ਨੂੰ ਪਿਆਰ ਨਾਲ ਸੰਬੋਧਨ ਕੀਤਾ। ਮੇਰੇ ਮਹਿਬੂਬ ਕਹਿਣ ਲੱਗੇ, ਕਹਿੰਦੇ ਜੰਗਲ ਦੇ ਵਿੱਚ ਇੱਕ ਹਿਰਨ ਮਿਲਿਆ ਸ਼ਿਕਾਰੀ ਨੂੰ। ਗੱਲ ਚੱਲਣੀ ਨਾਮ ਕਿਉਂ ਜਪੀਦਾ ਤੇ ਕਿੰਨੀ ਤਾਕਤ ਹੈ। ਆਪ ਸਤਿਗੁਰੂ ਨੇ ਸ਼ਰਧਾ ਬਣਾਉਣੀ ਹੈ, ਸਹਿਸਕ੍ਰਿਤੀ ਦੀ ਬਾਣੀ ਹੈ ਬੜੀ ਪਿਆਰੀ ਮਹਾਰਾਜ ਸਾਹਿਬ ਦੀ। ਮ੍ਰਿਗੀ ਪੇਖੰਤ ਬੱਧਕ ਪ੍ਰਹਾਰੇਣ ਲਖ ਆਵਦੈ, ਅਹੋ ਜਸ ਰੁਖੇਣ ਗੋਪਾਲਹਿ ਨਾਨਕ ਰੋਮ ਨਾ ਛੇਦਿਅਤੇ। ਬਹੁ ਜਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸੈ। ਹਜ਼ੂਰ ਕਹਿੰਦੇ ਉਹ ਹਿਰਨ ਆਪਣੇ ਬੱਚਿਆਂ 'ਚ ਸੁੱਤਾ ਏ, ਸ਼ਿਕਾਰੀ ਗਿਆ ਏ। ਪੜ੍ਹੋ ਬਾਣੀ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਏ ਨਾ। ਕਈ ਵਾਰੀ ਬੰਦੇ ਦੀ ਜ਼ਿੰਦਗੀ 'ਚ ਇੱਦਾਂ ਦੀ ਮੁਸੀਬਤ ਆ ਜਾਂਦੀ ਵੀ ਉਹਨੂੰ ਚਾਰੇ ਪਾਸੇ ਬੰਦ ਦੀਦੇ ਆ। ਤੇ ਉਹ ਹਿਰਨ ਨੂੰ ਵੀ ਇਸ ਤਰ੍ਹਾਂ ਹੀ ਮਹਿਸੂਸ ਹੋਇਆ, ਸ਼ਿਕਾਰੀ ਨੇ ਚਾਰੇ ਪਾਸੇ ਘੇਰ ਲਏ, ਇੱਕ ਪਾਸੇ ਅੱਗ ਬਾਲਤੀ, ਇੱਕ ਪਾਸੇ ਜਾਲ ਲਾਤਾ, ਇੱਕ ਪਾਸੇ ਉਹਦਾ ਕੁੱਤਾ ਸ਼ਿਕਾਰੀ ਖੜੋ ਗਿਆ, ਇੱਕ ਪਾਸੇ ਆਪ ਤੀਰ ਲੈ ਕੇ।
ਕੂਕ ਮਾਰੀ, ਬਿਗਲ ਵਜਾਇਆ। ਜਦੋਂ ਉਸ ਹਿਰਨ ਦੇ ਨੇਤਰ ਖੁੱਲੇ, ਇਹ ਮੇਰੇ ਪੰਜਵੇਂ ਪਾਤਸ਼ਾਹ ਦੀ ਕਥਾ, ਆਖੋ ਸਤਨਾਮ। ਉਹਨਾਂ ਰੂਹਾਂ ਵਾਸਤੇ ਜਿਹੜੇ ਤੜਕੇ ਉੱਠ ਕੇ ਰੋਜ਼ ਸਤਸੰਗ ਕਰਦੇ, ਸੇਵਾ ਸਿਮਰਨ ਬੰਦਗੀ ਪਿਆਰ ਵਾਲੇ, ਉਹ ਧਿਆਨ ਦੇਣਾ। ਹਜ਼ੂਰ ਕਹਿੰਦੇ ਨੇ ਚਾਰੇ ਰਸਤੇ ਬੰਦ, ਉਹ ਹਿਰਨ ਨੇ ਅੱਖਾਂ ਖੋਲੀਆਂ, ਇੱਧਰ ਵੀ ਮੌਤ, ਇੱਧਰ ਵੀ ਮੌਤ, ਇੱਧਰ ਵੀ। ਪੜੋ ਫੇਰ ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਖ ਪੇ ਭੱਜ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ। ਉਹਨੇ ਚਾਰੇ ਪਾਸੇ ਕੀ ਵੇਖਿਆ? ਮੌਤ। ਸੁਭਾਵਿਕ ਹੀ ਉਸ ਉਹ ਮਾਂ ਸੀ ਇੱਕ, ਭਾਵੇਂ ਜਾਨਵਰ ਹੀ ਹੋਵੇ, ਮਾਂ ਮਾਂ ਹੀ ਹੁੰਦੀ, ਆਖੋ ਵਾਹਿਗੁਰੂ। ਮੋਹ ਹੁੰਦਾ ਏ। ਸਾਡੀਆਂ ਵੀ ਤਿੰਨ ਮਾਵਾਂ, ਇੱਕ ਧਰਤੀ ਮਾਂ ਵਾ, ਇੱਕ ਜਿਹਨੇ ਸਾਨੂੰ ਜਨਮ ਦਿੱਤਾ। ਕਦਰ ਕਰਿਆ ਕਰੋ ਮਾਂ ਦੀ। ਮਾਂ ਭਾਵੇਂ ਕਾਲੀ ਹੋਵੇ, ਗੋਰੀ ਹੋਵੇ, ਮਧਰੀ ਹੋਵੇ, ਗਰੀਬ ਹੋਵੇ, ਮਾਂ ਅਮੀਰ ਹੀ ਹੁੰਦੀ ਹੈ, ਕਿਉਂਕਿ ਸੱਤ ਐਮ ਐਮ ਦੀ ਪੱਥਰੀ ਨੀਂਦ ਨਹੀਂ ਆਉਣ ਦਿੰਦੀ, ਨੌ ਮਹੀਨੇ ਮਾਂ ਰੱਖਦੀ ਆਪਣੇ ਸੀਨੇ 'ਚ। ਕਈ ਮੂਰਖ ਇੱਦਾਂ ਦੇ ਆਪਣੀ ਮਾਂ ਨੂੰ ਵੀ ਧੱਕੇ ਮਾਰ ਦਿੰਦੇ, ਆਖੋ ਸਤਨਾਮ। ਤੀਜੀ ਮਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ, ਜਦੋਂ ਸਾਰੇ ਲੋਕੀ ਸਾਥ ਛੱਡ ਦੇਣ ਉਦੋਂ ਬੰਦੇ ਦੀ ਇੱਕੋ ਗੱਲ ਮਨ 'ਚ ਆਉਂਦੀ ਵੀ ਮੈਂ ਗੁਰਦੁਆਰੇ ਜਾਵਾਂ, ਅਰਦਾਸ ਕਰਾਂ। ਉਸ ਮਿਰਗ ਨੇ ਆਪਣਾ ਮੁਖੜਾ ਉੱਪਰ ਵੱਲ ਨੂੰ ਚੁੱਕਿਆ, ਚੁੱਕ ਕੇ ਮੁਖੜਾ ਤੇ ਅਰਦਾਸ ਕੀਤੀ ਹੈ, ਅੰਦਰੋਂ ਹਿਰਦੇ ਨਾਲ ਦੁਆ ਕੀਤੀ ਕਿ ਐ ਪ੍ਰਮਾਤਮਾ ਪ੍ਰਭੂ, ਮੇਰੇ ਬੱਚੇ ਤੇ ਮੇਰੀ ਰੱਖਿਆ ਕਰ। ਪੰਜਵੇਂ ਪਾਤਸ਼ਾਹ ਲਿਖਦੇ ਨੇ, ਮ੍ਰਿਗੀ ਪੇਖੰਤ ਬੱਧਕ ਪ੍ਰਹਾਰੇਣ ਲਖ ਆਵਦੈ। ਜਦੋਂ ਉਹਨੇ ਚਾਰੇ ਪਾਸੇ ਘਿਰਿਆ ਵੇਖਿਆ ਆਪਣੇ ਆਪ ਨੂੰ, ਅਹੋ ਜਸ ਰਖੇਣ ਗੋਪਾਲੈ। ਆ ਜਿਹੜਾ ਤੁਸੀਂ ਵਾਹਿਗੁਰੂ ਵਾਹਿਗੁਰੂ ਕਹਿ ਨੂੰ ਕਹਿੰਦੇ ਜਸ ਕਰਨਾ, ਉਹਦਾ ਜਸ ਗਾਉਣਾ, ਵਾਹਿਗੁਰੂ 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 ਵਾਹਿਗੁਰੂ। ਧੰਨ ਮੇਰੇ ਪੰਜਵੇਂ ਪਾਤਸ਼ਾਹ ਕਹਿੰਦੇ ਉਹਨੇ ਜਸ ਕੀਤਾ ਕੁਝ ਮਿੰਟ, ਉਹਦੀ ਕੂਕ, ਉਹਦੀ ਪੁਕਾਰ ਅੰਦਰੋਂ ਨਿਕਲੀ ਹੋਈ, ਕੀ ਹੋਇਆ? ਬਿਰਥੀ ਕਦੇ ਨਾ ਹੋਈ ਜਨ ਕੀ ਅਰਦਾਸ। ਅੰਦਰੋਂ ਜਸ ਨਿਕਲਿਆ ਤੇ ਖੇਡ ਕੀ ਵਾਪਰੀ? ਮਿਰਗੀ ਪਖੰਤ ਬੱਧਕ ਪ੍ਰਹਾਰੇਣ ਲਖ ਆਵਦੈ, ਅਹੋ ਜਸ ਰਖੇਣ ਗੋਪਾਲੈ, ਨਾਨਕ ਰੋਮ ਨਾ ਛੇਦੈ। ਤੇ ਕਹਿੰਦੇ ਜਿਹਦੀ ਗੁਰੂ ਬਾਂਹ ਫੜ ਲੇ, ਮੈਂ ਉਸ ਗੁਰੂ ਦੀ ਉਪਮਾ ਕਰ ਰਿਹਾ ਜਿਹਨੇ ਤੱਤੀ ਤਵੀ ਤੇ ਬਹਿਣਾ, ਉਧਰ ਨੂੰ ਆਪਾਂ ਜਾਣਾ ਏ। ਤੇ ਮਹਾਰਾਜ ਸਾਹਿਬ ਕਹਿੰਦੇ ਜਿਹੜਾ ਜਸ ਗਾਉਂਦਾ ਏ, ਇਹੋ ਜਿਹੀ ਕਿਰਪਾ ਵਰਤੀ ਜਸ ਦੇ ਨਾਲ, ਉਹਦੇ ਚਿੰਤਨ ਦੇ ਨਾਲ ਵੀ ਜਿਹੜੇ ਸ਼ਿਕਾਰੀ ਨੇ ਤੀਰ ਮਾਰਨਾ ਸੀ ਨਾ, ਉਹਦੇ ਪੈਰ ਦੇ ਉੱਤੇ ਕੀੜੇ ਨੇ ਡੰਗ ਮਾਰਿਆ।
ਕਈ ਬੰਦੇ ਮੈਨੂੰ ਮਿਲਦੇ ਹਰਿਮੰਦਰ ਸਾਹਿਬ ਵੀ, ਜੋੜਾ ਘਰ ਵਿੱਚ, ਕਈ ਵਿਦੇਸ਼ 'ਚ ਵੀ ਮਿਲੇ, ਜਿਹੜੇ ਬੰਦੇ ਆਪਣੇ ਮੂੰਹੋਂ ਕਹਿੰਦੇ ਭਾਈ ਸਾਹਿਬ ਇੱਕ ਵਾਰੀ ਇਹੋ ਜਿਹਾ ਟਾਈਮ ਆ ਗਿਆ ਸੀ, ਐਦਾਂ ਲੱਗਦਾ ਸੀ ਵੀ ਆਤਮ ਹੱਤਿਆ ਕਰਨੀ ਪੈਣੀ ਆ, ਸਾਰੇ ਰਸਤੇ ਹੀ ਬੰਦ ਹੋ ਗਏ, ਪਰ ਅੱਜ ਉਹ ਬੰਦੇ ਵੀਹ ਵੀਹ ਕਰੋੜ ਦੇ ਮਾਲਕ ਨੇ। ਆਖੋ ਸਤਨਾਮ। ਜਿਨ੍ਹਾਂ ਨਾਲ ਵਰਤਦਾ ਉਹਨਾਂ ਨੂੰ ਸੌਖੀ ਸਮਝ ਆ ਜਾਊਗੀ। ਤੇ ਪੰਜਵੇਂ ਪਾਤਸ਼ਾਹ ਕਹਿੰਦੇ ਜਦੋਂ ਉਹਨੇ ਜੱਸ ਕੀਤਾ, ਸ਼ਿਕਾਰੀ ਦੇ ਕੀੜਾ ਲੜਿਆ, ਉਹ ਕਮਾਨ ਚੋਂ ਤੀਰ ਨਿਕਲਿਆ ਤੇ ਜਾ ਕੇ ਵੱਜਾ ਕੁੱਤੇ ਦੇ ਸਿਰ 'ਚ, ਦੋਵੇਂ ਥਾਂ ਤੇ ਮਰ ਗਏ। ਦੋ ਰਸਤੇ ਵਿਹਲੇ ਹੋ ਗਏ। ਇਧਰੋਂ ਹਵਾ ਦਾ ਬੁੱਲਾ ਆਇਆ ਤੇ ਜਿਹੜੀ ਅੱਗ ਸੀ ਉਹ ਜਾਲ ਵਾਲੇ ਪਾਸੇ ਨੂੰ ਖਿੱਲਰ ਗਈ ਤੇ ਜਾਲ ਸੜ ਕੇ ਸਵਾਹ ਹੋ ਗਿਆ। ਚਾਰੇ ਰਸਤੇ ਬੰਦ ਸੀ ਕੁਝ ਸਮਾਂ ਪਹਿਲਾਂ, ਪਰ ਜਦੋਂ ਯਾਦ ਕੀਤਾ ਪਿਆਰੇ ਨੂੰ, ਉਸ ਵੇਲੇ ਬਾਪੂ ਬੌੜਿਆ ਤੇ ਚਾਰੇ ਰਸਤੇ ਹੀ ਸਾੜ ਕੇ ਸਵਾਹ ਕਰਕੇ ਜਿਹੜੇ ਬੰਦ ਸੀ ਚਾਰੇ ਦੇ ਚਾਰੇ ਦਰਵਾਜ਼ੇ ਖੁੱਲ ਗਏ। ਆਖੋ ਸਤਨਾਮ। ਇਹ ਪੰਜਵੇਂ ਪਾਤਸ਼ਾਹ ਨੇ ਆਪ ਕਥਾ ਕੀਤੀ। ਮਹਾਰਾਜ ਕਹਿੰਦੇ ਜਿਹਨੂੰ ਰੱਬ ਤੇ ਭਰੋਸਾ ਏ, ਇੰਨਾ ਪਿਆਰ ਗੁਰੂ ਅਰਜਨ ਸਾਹਿਬ ਜੀ ਨੇ ਵੰਡਿਆ, ਸਾਰਾ ਖਜ਼ਾਨਾ ਜਿਹਦੀ ਆਪਾਂ ਵਿਚਾਰ ਕਰ ਰਹੇ ਸੀ, ਥਾਲ ਵਿੱਚ ਤਿੰਨ ਸਤ ਸੰਤੋਖ ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਜਿਸ ਕਾ ਜੇ ਕੋ ਖਾਵੈ ਤਿਸ ਕਾ ਹੋਏ। ਇਹ ਵਸਤ ਤਜੀ ਨ ਜਾਈ ਨਿਤ ਨਿਤ ਤਮ ਸੰਸਾਰ। ਸਭ ਨਾਨਕ ਬ੍ਰਹਮ ਸਾ ਤਮ ਸੰਸਾਰ ਚਰਨ ਲਗ ਸਭ ਨਾਨਕ ਧੰਨ। ਬਸ ਸੁਰਤ ਨੂੰ ਇਕਾਗਰਤਾ ਰੱਖਿਓ। ਹਜ਼ੂਰ ਪਾਤਸ਼ਾਹ ਮਹਾਰਾਜ ਨੇ ਸਾਡੇ ਲਈ ਥਾਲ ਤਿਆਰ ਕੀਤਾ ਔਰ ਇਸ ਥਾਲ ਦੇ ਵਿੱਚ ਇੰਨਾ ਕੁ ਪਿਆਰ ਦਾ ਖਾਣਾ ਪਿਆ ਤੇ ਮਹਾਰਾਜ ਸਾਹਿਬ ਕਹਿੰਦੇ ਮੇਰੇ ਪੁੱਤ, ਮੇਰੀਓ ਧੀਓ, ਤੁਸੀਂ ਘਰੇ ਬਣਿਆ ਹੋਇਆ ਪ੍ਰਸ਼ਾਦਾ ਤੇ ਰੱਜ ਕੇ ਖਾ ਲੈਂਦੇ ਆ, ਪਰ ਕਦੇ ਐਸ ਥਾਲ ਚੋਂ ਵੀ ਇੱਕ ਬੁਰਕੀ ਲੈ ਲਿਆ ਕਰੋ। ਇੱਕ ਬੁਰਕੀ ਛਕ ਕੇ ਵੇਖੋ, ਭਾਵ ਕੀ ਘੱਟੋ ਘੱਟ ਪੰਜ ਬਾਣੀਆਂ ਦਾ nitnem ਸਾਨੂੰ ਆਉਣਾ ਚਾਹੀਦਾ ਹੈ।
ਅਰਦਾਸ ਆਉਣੀ ਚਾਹੀਦੀ ਸਾਨੂੰ, ਪਰ ਤੁਹਾਡੇ 'ਚ ਬੜੀਆਂ ਰੂਹਾਂ ਐਸੀਆਂ ਬੈਠੀਆਂ ਜਿਨ੍ਹਾਂ ਨੂੰ ਪੰਜ ਬਾਣੀਆਂ Sukhmani sahib ਜ਼ਬਾਨੀ ਕੰਠ ਆਖੋ ਸਤਨਾਮ। ਇਹ ਜਿਹੜਾ ਖਜ਼ਾਨਾ ਸਤਿਗੁਰੂ ਮਹਾਰਾਜ ਨੇ ਸਾਨੂੰ ਦਿੱਤਾ ਨਾ, ਬਚਨ ਹੋਇਆ ਪਿਊ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਕਿ ਭਲਿਆ ਦੋ ਤਰ੍ਹਾਂ ਦੀ ਕਮਾਈ ਲੋਕ ਕਰਦੇ ਆ, ਇੱਕ ਪਦਾਰਥਵਾਦੀ, ਇੱਕ ਪਰਮਾਰਥ ਵਾਸਤੇ। ਜਿਹੜੀ ਸਾਡੇ ਗੁਰੂ ਸਾਹਿਬ ਜੀ ਨੇ ਸਾਡੇ ਲਈ ਕਮਾਈ ਕੀਤੀ ਨਾ, ਮੈਂ ਦਸਾਂ ਗੁਰੂਆਂ ਦਾ ਮੰਗਲ ਕਰਾਂਗਾ, ਤੁਸੀਂ ਵਾਹਿਗੁਰੂ ਬੋਲੀ ਚੱਲਿਓ। ਪਹਿਲਾ ਦਾਸ ਬੋਲੇਗਾ, ਤੁਸੀਂ ਵਾਹਿਗੁਰੂ ਕਹਿ ਕੇ ਹਾਜ਼ਰੀ ਲਵਾਉਣੀ ਹੈ। ਗੁਰੂ ਨਾਨਕ ਸਾਹਿਬ ਵਰਗਾ ਜਪੀ ਕੋਈ ਨਹੀਂ, ਬੋਲੋ। ਗੁਰੂ ਅੰਗਦ ਸਾਹਿਬ ਵਰਗਾ ਤਪੀ ਕੋਈ ਨਹੀਂ, ਗੁਰੂ ਅਮਰਦਾਸ ਮਹਾਰਾਜ ਵਰਗਾ ਸੇਵਾਦਾਰ ਕੋਈ ਨਹੀਂ, ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਵਰਗੀ ਨਿਮਰਤਾ ਨਹੀਂ ਕਿਸੇ 'ਚ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਵਰਗਾ ਧੀਰਜ ਨਹੀਂ ਕਿਸੇ ਕੋ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਰਗਾ ਯੋਧਾ ਕੋਈ ਨਹੀਂ, ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਵਰਗੀ ਕੋਮਲਤਾ ਨਹੀਂ ਕਿਸੇ 'ਚ, ਧੰਨ ਮੇਰੇ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਮਹਾਰਾਜ ਵਰਗਾ ਵੈਦ ਕੋਈ ਨਹੀਂ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵਰਗਾ ਦੁਨੀਆ ਤੇ ਤਿਆਗੀ ਕੋਈ ਨਹੀਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਦੁਨੀਆ ਤੇ ਦਾਨੀ ਕੋਈ ਨਹੀਂ, ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਰਗਾ ਦੁਨੀਆ ਤੇ ਸਹਾਰਾ ਕੋਈ ਨਹੀਂ। ਇਹ ਸੱਚ ਹੈ ਗੁਰਮੁਖੋ, ਜਦੋਂ ਆਪਾਂ ਪੜ੍ਹਾਂਗੇ ਨਾ, ਵਿਚਾਰਾਂਗੇ ਬਾਣੀ ਨੂੰ, ਤੇ ਅਰਦਾਸ ਸ਼ਬਦ ਜਿਹੜਾ ਚੌਂ ਅੱਖਰਾਂ ਦਾ ਏ, ਐੜਾ ਸ਼ਬਦ ਪਹਿਲਾ ਏ ਵੀ ਜਿਹਦੇ ਅੱਗੇ ਆਪਾਂ ਇਸ ਵੇਲੇ ਬੈਠੇ ਆ ਨਾ, ਕਥਾ kirtan ਕਰਨ ਦੇ ਆ, ਸਭ ਤੋਂ ਪਹਿਲਾ ਐੜਾ ਕਹਿੰਦਾ ਵੀ ਇਹ ਅੰਤਰਜਾਮੀ ਆ। ਆਪਣੇ ਜਨਮ ਤੋਂ ਲੈ ਕੇ ਆਪਣੀ ਜ਼ਿੰਦਗੀ ਵਿੱਚ ਕੀ ਕੀ ਆਪਾਂ ਕੀਤਾ, ਹੋ ਸਕਦਾ ਆਪਣੀ ਪਤਨੀ ਨੂੰ, ਆਪਣੇ ਮਾਂ ਪਿਓ ਨੂੰ ਨਹੀਂ ਪਤਾ, ਹੋ ਸਕਦਾ ਮੇਰੇ ਘਰ ਦੇ ਜੀਆਂ ਨੂੰ ਨਾ ਪਤਾ ਹੋਵੇ, ਪਰ ਇੱਥੇ ਆ ਕੇ ਯਾਦ ਰੱਖਣਾ, ਜਿਸ ਗੁਰੂ ਅੱਗੇ ਆਪਾਂ ਮੱਥਾ ਟੇਕ ਕੇ ਬੈਠੇ ਹਾਂ, ਇਹ ਆਪਣੇ ਪਿਛਲੇ ਅਗਲੇ ਜਨਮਾਂ ਤੋਂ ਲੈ ਕੇ ਆਪਣੀ ਸਾਰੀ ਗੱਲ ਨੂੰ ਜਾਣਦਾ ਏ। ਦੂਸਰਾ ਅੱਖਰ ਹੈ ਰਾਰਾ, ਰਾਖੀ ਕਰਨ ਵਾਲਾ।
ਕਿ ਮਹਾਰਾਜ ਦੀ ਬਾਣੀ ਕਹਿੰਦੀ ਜਦੋਂ ਮਾਂ ਦੇ ਉਦਰ ਵਿੱਚ ਸੀ ਆਪਾਂ, ਮੇਰੀਆਂ ਮਾਵਾਂ ਬੈਠੀਆਂ, ਉਦਮ ਕੀਤਾ ਤੁਸਾਂ ਨੇ, ਦਰਸ਼ਨ ਕਰਾਏ। ਇੱਕ ਮਾਂ ਦੇ ਪੇਟ 'ਚ ਨੌ ਮਹੀਨੇ ਆਪਾਂ ਸਾਰਿਆਂ ਨੂੰ ਰਹਿਣ ਬਸੇਰਾ ਕਰਨਾ ਪਿਆ। ਤੇ ਗੁਰਬਾਣੀ ਕਹਿੰਦੀ ਅੱਜ ਤੂੰ ਦੇਹ ਧਾਰੀ ਪਖੰਡੀਆਂ ਨੂੰ ਮੱਥਾ ਟੇਕ ਕੇ ਧਾਗਾ ਤਵੀਤ ਤੇ ਆਪਾਂ ਡਰੇ ਹੋਏ ਇਨਸਾਨ ਅਨਪੜ੍ਹ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ। ਆਪਾਂ ਕਾਹਦੇ ਲਈ ਇਕੱਠੇ ਹੋਏ ਹਾਂ? ਗਿਆਨ, ਗੁਰੂ ਦਾ ਪਿਆਰ ਲੈਣ ਲਈ। ਜਦੋਂ ਗੁਰੂ ਦਾ ਪਿਆਰ ਮਿਲਦਾ ਤੇ ਫਿਰ ਅੱਧੀਆਂ ਮੁਸ਼ਕਲਾਂ ਮੇਰੀਓ ਭੈਣੋ ਵੀਰੋ ਖਤਮ ਹੋ ਜਾਂਦੀਆਂ। ਆ ਜਿਹੜਾ ਮੰਗਲਵਾਰ, ਸੋਮਵਾਰ, ਸ਼ਨੀ, ਐਤਵਾਰ ਵਾਲਾ ਰੌਲਾ ਨਾ, ਇਹ ਮੁੱਕ ਜਾਂਦਾ, ਕਿਉਂਕਿ ਮੈਨੂੰ ਯਕੀਨ ਹੋ ਜਾਂਦਾ ਹੈ ਕਿ ਮੇਰੇ ਗੁਰੂ ਸਾਹਿਬ ਨੇ ਮੈਨੂੰ ਬਚਨ ਦਿੱਤਾ, ਮਾਤ ਗਰਭ ਮੈਂ ਆਪਣ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਵੀ ਜਿੱਥੇ ਇੰਨੀ ਅੱਗ ਬਲਦੀ ਮਾਂ ਦੇ ਪੇਟ 'ਚ ਜਠਰ ਅਗਨੀ, ਜਿਹਨੂੰ ਪਾਚਨ ਕਿਰਿਆ ਵੀ ਕਹਿੰਦੇ ਆ, ਇਹੋ ਜਿਹੀ ਅੱਗ ਹੈ ਬਾਣੀ ਕਹਿੰਦੀ ਜਿਹੜੀ ਖਾਣੇ ਨੂੰ ਪੰਜ ਪੰਦਰਾਂ ਮਿੰਟ ਦਸ ਮਿੰਟ 'ਚ ਸਵਾਹ ਕਰ ਦਿੰਦੀ। ਬੋਲੋ ਵਾਹਿਗੁਰੂ। ਤੇ ਆਪਾਂ ਨੂੰ ਬਾਣੀ ਕਹਿੰਦੀ ਵੀ ਭਲਿਆ ਤੂੰ ਨੌ ਮਹੀਨੇ ਉਸ ਅੱਗ ਦੇ ਵਿੱਚ ਰਿਹਾ, ਤੈਨੂੰ ਉਸ ਵਾਹਿਗੁਰੂ ਨੇ ਤੱਤੀ ਵਾ ਨਹੀਂ ਲੱਗਣ ਤੀ, ਫਿਰ ਹੁਣ ਕਾਹਤੋਂ ਡਰਦਾ, ਕਾਹਤੋਂ ਕਿਸੇ ਦੇ ਆਖੇ ਲੱਗ ਕੇ ਤੁਰਿਆ ਫਿਰਦਾ? ਸਤਿਗੁਰੂ ਬਾਝੋਂ ਗੁਰ ਨਹੀਂ ਕੋਈ, ਨਗੁਰੇ ਕਾ ਹੈ ਨਾਉ ਬੁਰਾ। ਦੁਨੀਆ ਲੁੱਟੀ ਜਾਂਦੀ ਆ, ਪਰੇਸ਼ਾਨ ਹੈ, ਘਰਾਂ 'ਚ ਕਲੇਸ਼ ਰਹਿੰਦਾ ਏ, ਸੋਹਣੇ ਸੋਹਣੇ ਰਿਸ਼ਤੇ ਖਰਾਬ ਹੋ ਗਏ। ਕਿੰਨਾ ਲੋਕਾਂ ਨੇ ਕੀਤੇ? ਨਗੁਰਿਆਂ ਨੇ। ਭੋਲੇ ਭਾਲੇ ਲੋਕਾਂ ਨੂੰ ਡਰਾਤਾ। ਬਾਬਾ ਜੀ ਨੇ ਸਾਨੂੰ ਇੰਨਾ ਪਿਆਰ ਦਿੱਤਾ। ਮਹਾਰਾਜ ਕਹਿੰਦੇ ਦੂਸਰਾ ਸ਼ਬਦ ਹੈ ਰਾਰਾ, ਰਾਖੀ ਕਰਨ ਵਾਲਾ, ਹਰ ਵੇਲੇ ਆਪਣੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ, ਸੋ ਸਤਿਗੁਰ ਪਿਆਰਾ ਮੇਰੇ ਨਾਲ, ਸੋ ਸਤਿਗੁਰ ਆਹਾ। ਜਿੱਥੈ ਕਿਥੈ ਮੈਨੂੰ ਲਏ ਛੁਡਾਏ, ਜਿੱਥੈ ਕਿਥੈ ਮੈਨੂੰ ਲਏ ਛੁਡਾਏ, ਜਿੱਥੈ ਪੜੋ ਬਾਣੀ। ਸੋ ਸਤਿਗੁਰ ਪਿਆਰਾ ਮੇਰੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਆਹਾ।
ਦੂਸਰਾ ਰਾਰਾ ਕਹਿੰਦਾ ਤੇਰੇ ਨਾਲ ਰਾਖੀ ਕਰਦਾ। ਤੀਸਰਾ ਦੱਦਾ ਕਹਿੰਦਾ ਵੇਖ, ਇੱਕ ਅੱਖ ਦੀ ਰੌਸ਼ਨੀ ਚਲੇ ਗਈ, ਅੱਖ ਖਰਾਬ ਹੋ ਗਈ ਤੇ ਡਾਕਟਰ ਕਹਿੰਦਾ ਸੱਤ ਲੱਖ ਰੁਪਈਆ ਲਿਆ, ਤੇਰਾ ਆਪਰੇਟ ਹੋਣਾ ਏ। ਆਖੋ ਵਾਹਿਗੁਰੂ। ਇੱਕ ਨਾੜ ਬੰਦ ਹੋ ਗਈ ਦਿਲ ਦੀ, ਬਾਈਪਾਸ ਸਰਜਰੀ, ਸੱਤ ਲੱਖ ਜਮ੍ਹਾਂ ਕਰਾ। ਕਈ ਕਹਿ ਦੇਣਗੇ ਸਾਨੂੰ, ਬਾਬਾ ਜੀ ਤੁਸੀਂ ਵਾਹਿਗੁਰੂ ਵਾਹਿਗੁਰੂ ਕਾਹਤੋਂ ਜਪਾਉਣੇ ਆ, ਗੁਰਦੁਆਰੇ kirtan ਕਾਹਤੋਂ ਸੰਗਤ ਸੁਣਦੀ, ਕਥਾ ਪਾਠ ਕਾਹਤੋਂ ਕਰੀਦਾ? ਮੈਂ ਕਿਹਾ ਮੈਨੂੰ ਨਾ ਪੁੱਛ, ਮੇਰੇ ਗੁਰੂ ਅਰਜਨ ਸਾਹਿਬ ਨੂੰ ਪੁੱਛ, ਜਿਨ੍ਹਾਂ ਦਾ ਅੱਜ ਆਪਾਂ ਦਿਹਾੜਾ ਮਨਾ ਰਹੇ। ਮਹਾਰਾਜ ਸਾਹਿਬ Sukhmani sahib 'ਚ ਜਵਾਬ ਦਿੰਦੇ, ਜਿਹੜੇ ਬੰਦੇ ਕਹਿੰਦੇ ਨਾ ਗੁਰਦੁਆਰੇ ਕੀ ਲੈਣ ਜਾਣਾ, ਪਾਠ ਕਾਹਤੋਂ ਕਰਨਾ, ਸੇਵਾ ਕਿਉਂ ਕਰਨੀ, ਪੁੱਛੋ ਮਹਾਰਾਜ ਨੂੰ। ਮਹਾਰਾਜ ਕਹਿੰਦੇ ਰਮਈਆ ਕੇ ਗੁਣ ਚੇਤ ਪ੍ਰਾਨੀ। ਮਹਾਰਾਜ ਕਹਿੰਦੇ ਵੀ ਜਪਿਆ ਕਰ। ਫਿਰ ਮੈਂ ਪੁੱਛਿਆ ਸਤਿਗੁਰੂ ਕਾਹਤੋਂ? ਫਿਰ ਮਹਾਰਾਜ ਕਹਿੰਦੇ ਕਵਣ ਮੂਲ ਤੇ ਕਵਣ ਦ੍ਰਿਸ਼, ਵੀ ਆਪਾਂ ਕਿੱਥੋਂ ਆਏ ਸਾਰੇ, ਕਿੰਨੇ ਟਾਈਮ ਲਈ ਆਏ ਇੱਥੇ ਤੇ ਕਿੱਧਰ ਨੂੰ ਚਲੇ ਜਾਣਾ, ਇੱਕ ਦਿਨ ਭੋਗ ਪੈ ਜਾਣਾ ਕਿ ਨਹੀਂ। ਬਾਣੀ ਗੱਲਾਂ ਕਰਦੀ ਹੈ ਜੀ ਜੇ ਬੰਦਾ ਪਿਆਰ ਕਰੇ। ਆਪਾਂ ਨੇ ਗੁਰੂ ਗ੍ਰੰਥ ਸਾਹਿਬ ਬੋਲਦੇ ਆ, ਮੈਂ ਕਹਿੰਦਾ ਦੁਨੀਆ ਦਾ ਹਰ ਮਹਾਂਪੁਰਖ ਬਾਬਾ ਕਿਤੇ ਨਾ ਕਿਤੇ ਥੱਕ ਜਾਂਦਾ। ਹੁਣ ਵੱਡੇ ਵੱਡੇ ਸਮਾਗਮਾਂ 'ਚ ਸੰਤ ਸਾਧੂਆਂ ਕੋਲ ਜਾਂਦੇ ਨਾ, ਤੇ ਉਹ ਵੀ ਕਹਿ ਦਿੰਦੇ ਵੀ ਸੰਗਤ ਬੜੀ ਅੱਜ ਆਈ ਆ ਤੇ ਹੁਣ ਬਾਬਾ ਜੀ ਆਰਾਮ ਕਰਦੇ, ਆਖੋ ਸਤਨਾਮ। ਸਰੀਰ ਆ ਨਾ, ਵੀ ਹੁਣ ਬਾਬਾ ਜੀ ਆਰਾਮ ਕਰਦੇ, ਤੁਸੀਂ ਕੱਲ੍ਹ ਨੂੰ ਆਇਓ। ਪਰ ਮੈਂ ਇਸ ਗੱਲੋਂ ਹੈਰਾਨ ਹੈ ਵੀ ਦੁਨੀਆ ਦਾ ਹਰ ਮਹਾਂਪੁਰਖ ਸੰਤ ਸਾਧੂ ਥੱਕ ਜਾਂਦਾ ਏ ਵੀ ਮੈਂ ਹੁਣ ਨਹੀਂ ਬੋਲ ਸਕਦਾ। ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਅੱਠੇ ਪਹਿਰ ਪ੍ਰਵਾਹ ਚੱਲਣ ਦਿਆ, ਮਹਾਰਾਜ ਕਦੇ ਥੱਕਦੇ ਹੀ ਨਹੀਂ। ਆਪਾਂ ਥੱਕ ਜਾਂਗੇ, ਅੱਕ ਜਾਂਗੇ, ਪਰ ਬਾਣੀ ਦੇ ਵਿੱਚ ਪਿਆਰ ਬੜਾ ਜੇ। ਤਾਂ ਮੇਰੇ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਕੱਚੜਿਆਂ ਸਿਉ ਤੋੜ, ਛੱਡ ਖਹਿੜਾ ਇਹਨਾਂ ਦੁਨੀਆਂਦਾਰਾਂ ਦਾ, ਵੈਦੋ ਨਾ ਵਾਈ ਭੈਣੋ ਨਾ ਭਾਈ, ਏਕੋ ਸਹਾਈ ਆ ਜਾ ਇੱਧਰ। ਤੇ ਜਿਹਨੂੰ ਇਹ ਨਸ਼ਾ ਲੱਗ ਜਾਂਦਾ ਨਾ ਕਥਾ kirtan ਬਾਣੀ ਦਾ, ਉਹ ਫਿਰ ਇਹੋ ਜਿਹੀ ਸਮਾਧੀ ਵਿੱਚ ਰੂਹਾਂ ਬਹਿੰਦੀਆਂ ਵੀ ਚੇਤਾ ਹੀ ਭੁੱਲ ਜਾਂਦਾ ਦੁਨੀਆ ਦਾ। ਤਾਂ ਪਿਆਰੇ ਕਹਿੰਦੇ ਆ, ਦੇਖ ਫਰੀਦਾ ਜੋ ਥੀਆ ਸ਼ੱਕਰ ਹੋਈ ਵਿਸ, ਸਾਈਂ ਬਾਝੋਂ ਆਪਣੇ ਵੇਦਨ ਕਹੀਐ ਕਿਸ। ਧੰਨ ਮੇਰੇ ਸਤਿਗੁਰੂ। ਤੀਜਾ ਦੱਦੇ ਦੀ ਗੱਲ ਪਾ ਰਹੇ ਆਪਾਂ। ਦਾਤਾਂ ਬੜੀਆਂ ਦਿੱਤੀਆਂ ਦਾਤੇ ਨੇ ਆਪਾਂ ਨੂੰ। ਆਪਾਂ ਤੇ ਇਹੋ ਹੀ ਸ਼ੁਕਰ ਕਰੀਏ। ਕਈ ਵਾਰੀ ਸੰਗਤ ਵਿੱਚ ਕਈ ਪ੍ਰੇਮੀ ਆ ਕੇ ਕਹਿੰਦੇ ਬਾਬਾ ਜੀ ਸਾਨੂੰ ਰੱਬ ਨੇ ਕੁਛ ਨਹੀਂ ਦਿੱਤਾ।
ਕਿਉਂ ਕੀ ਨਹੀਂ ਦਿੱਤਾ? ਕੋਠੀ ਹੈ ਨਹੀਂ ਆ, ਗੱਡੀ ਹੈ ਨਹੀਂ ਆ, ਨੌਕਰੀ ਹੈ ਨਹੀਂ, ਇਹ ਤਾਂ ਕੁਛ ਵੀ ਚੀਜ਼ਾਂ ਨਹੀਂ ਗੁਰਮੁਖੋ। ਇਹ ਤਾਂ ਬਾਬਾ ਆਪ ਕਹਿੰਦੇ ਆ, ਫਰੀਦਾ ਰੁੱਖੀ ਸੁੱਕੀ ਖਾਏ ਕੈ ਠੰਡਾ ਪਾਣੀ ਪੀ, ਦੇਖ ਪਰਾਈ ਚੋਪੜੀ ਨਾ ਤਰਸਾਏ। ਗਿਲਾ ਨਹੀਂ ਕਰਨਾ, ਉਹਦੀਆਂ ਦਾਤਾਂ ਦਾ ਸ਼ੁਕਰਾਨਾ ਕਰ। ਇੱਕ ਵਾਰ ਸ਼ੇਖ ਸ਼ਾਦੀ ਆਪਣੀ ਧਰਮ ਦੀ ਦੁਨੀਆ 'ਚ ਮਸਤ ਹੋਇਆ। ਇਹੋ ਗਰਮੀ ਦੇ ਦਿਨ ਸੀ, ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹ ਕੇ ਨਿਕਲਿਆ ਤੇ ਨਮਾਜ਼ ਪੜ੍ਹ ਕੇ ਜਦੋਂ ਨਿਕਲਿਆ ਤੇ ਜਿੱਦਾਂ ਆਪਾਂ ਗੁਰਦੁਆਰੇ ਆਉਂਦੇ ਆ, ਕਈ ਤਰ੍ਹਾਂ ਦੀਆਂ ਮੰਗਾਂ ਮੰਗ ਲੈਂਦੇ ਆ, ਜਿਹਦੀ ਪੂਰੀ ਹੋ ਗਈ ਉਹਨੇ ਬਰਫੀ ਡੱਬੇ ਡੱਬਾ ਲੈ ਆਉਣੀ ਆ, ਜਿਹਦੀ ਨਾ ਹੋਈ ਉਹਨੇ ਗੁੱਸਾ ਕਰ ਲੈਣਾ। ਆਖੋ ਵਾਹਿਗੁਰੂ। ਸ਼ੇਖ ਸ਼ਾਦੀ ਕਹਿੰਦੇ ਇੱਕ ਦਿਨ ਮੌਜ ਵਿੱਚ ਆਏ, ਕਹਿੰਦੇ ਯਾ ਖੁਦਾਏ, ਲੋਕੀ ਤੇਰੇ ਦਰਬਾਰ ਤੇ ਹਾਥੀ ਘੋੜੇ ਗੱਡੀਆਂ ਤੇ ਆਉਂਦੇ ਆ ਤੇ ਮੈਂ ਰੋਜ਼ ਤੁਰ ਕੇ ਆਉਣਾ ਏ ਤੇ ਮੇਰੀ ਜੁੱਤੀ ਟੁੱਟ ਗਈ। ਆਖੋ ਸਤਨਾਮ। ਧਿਆਨ ਦੇਣਾ। ਕਹਿਣ ਲੱਗੇ ਮੇਰੀ ਜੁੱਤੀ ਟੁੱਟ ਗਈ ਹੈ ਤੇ ਖੁਦਾ ਇੰਨਾ ਚਿਰ ਹੋ ਗਿਆ ਤੇਰੀ ਬੰਦਗੀ ਕਰਦਿਆਂ, ਇੰਨੀ ਕੁ ਕਿਰਪਾ ਕਰਦੇ ਇੱਕ ਜੁੱਤੀ ਤੇ ਨਵੀਂ ਲੈ ਲਾਂ। ਆਖੋ ਸਤਨਾਮ। ਵੀ ਜੋੜਾ ਤੇ ਨਵਾਂ ਹੋਵੇ, ਲੋਕਾਂ ਨੂੰ ਤੂੰ ਇੰਨਾ ਕੁਝ ਦਿੱਤਾ ਏ, ਹਜੇ ਇੰਨੀ ਕੁ ਮਨ ਦੇ ਵਿੱਚ ਭਾਵਨਾ ਬਣੀ ਵੀ ਜੁੱਤੀ ਟੁੱਟੀ ਪਾਈ ਫਿਰਦੇ ਆ ਵੀ ਗਰੀਬੀ ਆ। ਮੈਂ ਤਾਂ ਇਹ ਸ਼ਬਦ ਚੁਣਿਆ ਵੀ ਕਈ ਸੌ ਦੇ ਵਿੱਚੋਂ ਸੱਤਰ ਪਰਸੈਂਟ ਸੰਗਤਾਂ ਗੁਰੂ ਘਰ ਆ ਕੇ ਵੈਰਾਗ ਕਰਦੀਆਂ ਕਿ ਬਾਬਾ ਸਾਨੂੰ ਤੂੰ ਮਾਇਆ ਨਹੀਂ ਦਿੱਤੀ, ਸਾਡਾ ਇੱਕ ਸੋਹਣਾ ਘਰ ਨਹੀਂ ਦਿੱਤਾ, ਗੱਡੀਆਂ ਕੁਛ ਨਹੀਂ। ਇਹ ਸਭ ਤੋਂ ਅਮੀਰ ਬੰਦਾ ਉਹ ਹੈ ਜਿਹਨੂੰ ਰੱਬ ਨੇ ਸਰੀਰ ਤੰਦਰੁਸਤ ਦਿੱਤਾ। ਆਖੋ ਵਾਹਿਗੁਰੂ। ਕਹਿਣ ਲੱਗੇ ਐ ਖੁਦਾ ਕਮ ਸੇ ਕਮ ਜੁੱਤੀ ਤੇ ਠੀਕ ਦੇ ਦਿੰਦਾ। ਤੇ ਖੁਦਾ ਹੱਸ ਪਿਆ। ਅੰਦਰ ਵਲਵਲਾ ਐਸਾ ਆਇਆ, ਕਹਿੰਦਾ ਵੀ ਜੁੱਤੀਆਂ ਟੁੱਟੀਆਂ ਪਾਈ ਫਿਰਦੇ, ਰੋਜ਼ ਆਉਣੇ ਤੁਰ ਕੇ। ਜਦੋਂ ਵਾਪਸ ਜਾਣ ਲੱਗਾ ਦੋ ਕੁ ਮੀਲ ਤੁਰਿਆ ਤੇ ਇੱਕ ਆਦਮੀ ਅੱਗੋਂ ਰਸਤੇ ਦੇ ਵਿੱਚ ਮਿਲਿਆ ਜਿਹਦੀਆਂ ਦੋਵੇਂ ਲੱਤਾਂ ਹੀ ਨਹੀਂ ਹੈਗੀਆਂ। ਆਖੋ ਸਤਨਾਮ। ਵੇਖੋ ਜੀਣਾ ਸਿੱਖਣਾ ਤੇ ਭਾਈ ਹੁਣੇ ਰਾਗੀ ਸਾਹਿਬ ਸ਼ਬਦ ਪੜ੍ਹ ਕੇ ਗਏ, ਕਿਹੜਾ ਭਲਾ ਤੁਸੀਂ ਸੁਣਿਆ ਚੇਤਾ ਵਾ ਜਦੋਂ ਉਹਨਾਂ ਅਖੀਰਲਾ ਸ਼ਬਦ ਪੜ੍ਹਿਆ ਸੀ, ਜਾਂ ਸੁਖ ਦੇ ਤਾਂ ਤੁਝੈ ਅਰਾਧੀ। ਇਹਦੇ ਅਰਥ ਵੇਖੋ ਕੈਸੇ ਪਿਆਰੇ। ਜਾਂ ਸੁਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ। ਆਪਾਂ ਨੂੰ ਸ਼ਬਦ ਸੁਣਿਆ, ਵਾਜਾ ਵੱਜਦਾ ਸੁਣਿਆ, ਤਬਲਾ ਆਪਾਂ ਸਿਰ ਹਿਲਾਇਆ, ਪਰ ਜਦੋਂ ਕਿਤੇ ਇਹ ਸ਼ਬਦ ਦੇ ਅਰਥ ਸਮਝ ਆਏ ਤੇ ਸਮਾਧੀ ਲੱਗ ਜਾਣੀ।
ਆਪਣੇ ਗਿਲੇ ਮਿਟ ਜਾਣੇ ਆ। ਧੰਨ ਮੇਰੇ ਸਤਿਗੁਰੂ ਮਹਾਰਾਜ ਦਇਆ ਪਏ ਕਰਦੇ ਨੇ। ਕਹਿਣ ਲੱਗੇ ਸ਼ੇਖ ਸ਼ਾਦੀ ਜਦੋਂ ਤੁਰਿਆ ਨਾ, ਅੱਗਿਓਂ ਇੱਕ ਉਹ ਮੁਸਾਫਰ ਮਿਲਿਆ ਜਿਹਦੇ ਦੋਵੇਂ ਪੈਰ ਨਹੀਂ ਹੈਗੇ। ਬੋਲੋ ਸਤਨਾਮ। ਕਹਿੰਦਾ ਯਾ ਖੁਦਾ ਮੇਰੀ ਅਰਦਾਸ ਵਾਪਸ ਕਰ ਦੇ। ਆਖੋ ਸਤਨਾਮ। ਵੀ ਮੈਂ ਤੇ ਤੇਰੇ ਨਾਲ ਲੜ ਕੇ ਆਇਆ ਜਾ ਕੇ, ਵੀ ਤੂੰ ਇੰਨੇ ਲੋਕਾਂ ਨੂੰ ਇੰਨਾ ਕੁਝ ਦਿੱਤਾ ਤੇ ਮੈਨੂੰ ਕਿਉਂ ਨਹੀਂ ਦਿੱਤਾ? ਵੀ ਮੈਨੂੰ ਇੱਕ ਜੁੱਤੀ ਤੇ ਵਧੀਆ ਦੇ ਦਿੰਦਾ। ਮੈਨੂੰ ਹੁਣ ਪਤਾ ਲੱਗਾ ਇਹ ਕਰਮਾਂ ਦਾ ਚੱਕਰ ਹੈ। ਉਹ ਮਨਾ ਤੂੰ ਜੁੱਤੀ ਦੀ ਆਸ ਕਰਦਾ, ਇੱਥੇ ਕਈਆਂ ਕੋ ਪੈਰ ਹੀ ਨਹੀਂ ਹੈਗੇ। ਆਖੋ ਸਤਨਾਮ। ਕੈਸੀ ਦੁਨੀਆ ਹੈ। ਸੋ ਦਾਤਾਂ ਦਾ ਮੈਂ ਜ਼ਿਕਰ ਕਰ ਰਿਹਾ ਸੀ। ਪਹਿਲਾ ਐੜਾ ਅੰਤਰਜਾਮੀ, ਰਾਰਾ ਰਾਖੀ ਕਰ ਰਿਹਾ ਏ, ਦੱਦਾ ਉਹਨੇ ਦਾਤਾਂ ਵੀ ਬੇਅੰਤ ਦਿੱਤੀਆਂ ਆਪਾਂ ਨੂੰ, ਐਡਾ ਸੋਹਣਾ ਸਰੀਰ ਦਿੱਤਾ, ਕਰੋੜਾਂ ਦੀ ਪ੍ਰਾਪਰਟੀ ਹੈ। ਤੇ ਚੌਥਾ ਅੱਖਰ ਹੈ ਸਹਾਰਾ। ਜਦੋਂ ਮੈਂ ਇਹ ਸ਼ਬਦ ਕਿਹਾ ਸੀ ਨਾ, ਗੁਰੂ ਗ੍ਰੰਥ ਸਾਹਿਬ ਵਰਗਾ ਸਹਾਰਾ ਕੋਈ ਨਹੀਂ, ਮੇਰੀ ਮਾਤਾ ਨੇ ਜੈਕਾਰਾ ਦਿੱਤਾ। ਇਹ ਸੱਚ ਦੀ ਗੱਲ ਜੇ। ਸੱਸਾ ਸ਼ਬਦ ਹੈ ਸੱਜਣ ਸੱਚਾ ਸਿਰ ਸ਼ਾਹਾਂ ਦੇ, ਜਿਸ ਪਾਸ ਬੈਠਿਆ ਸੋਹੀਐ। ਮੇਰੇ ਹਜ਼ੂਰ ਕਿਰਪਾ ਕਰਨਾ। ਇਹੋ ਜਿਹਾ ਸਹਾਰਾ ਹੈ ਸੱਸੇ ਸ਼ਬਦ ਦੇ ਅੰਦਰ ਕਿ ਜਿੱਦਣ ਸਾਰੇ ਸਾਥ ਛੱਡ ਗਏ, ਭੈਣ ਭਰਾ, ਬੱਚੇ, ਪਤਨੀ, ਮਾਇਆ, ਸੋਨਾ ਚਾਂਦੀ, ਜੋ ਵੀ ਆਪਾਂ ਸਾਰੀ ਜ਼ਿੰਦਗੀ 'ਚ ਇਕੱਠਾ ਕੀਤਾ, ਇੱਕ ਦਿਨ ਸਾਰਾ ਕੁਝ ਸਾਥ ਛੱਡ ਗਿਆ ਤੇ ਫਿਰ ਸਹਾਰਾ ਕੌਣ ਬਣੇਗਾ? ਗੁਰੂ ਦਾ ਸ਼ਬਦ। ਜਿਹੜਾ ਤੁਸੀਂ ਆ ਸੇਵਾ 'ਚ ਪੜ੍ਹ ਲਿਆ ਨਾ, ਜਪ ਲਿਆ। ਇੱਕ ਪੰਜਵੇਂ ਪਾਤਸ਼ਾਹ ਮਹਾਰਾਜ ਦੇ ਰਸਨਾ ਤੋਂ ਇਹ ਕਹਿ ਕੇ ਆਪਾਂ ਸ਼ਹਾਦਤ ਵੱਲ ਚਲੇ ਜਾਣਾ। ਸਹਾਰੇ ਦੀ ਗੱਲ ਚੱਲ ਰਹੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਮੰਜੀ ਸਾਹਿਬ ਸੁਸ਼ੋਭਿਤ ਨੇ, ਗੱਜ ਕੇ ਆਖੋ ਸਤਨਾਮ। ਕਈ ਵਾਰੀ ਬਾਬਾ ਬੁੱਢਾ ਸਾਹਿਬ ਜੀ ਕਥਾ ਕਰਦੇ ਹੁੰਦੇ ਸੀ, ਕਈ ਵਾਰੀ ਭਾਈ ਗੁਰਦਾਸ ਜੀ, ਤੇ ਕਿਤੇ ਕਿਤੇ ਮਹਾਰਾਜ ਆਪ ਵੀ ਕਰਦੇ ਰਹੇ। ਇੱਕ ਦਿਨ ਸੰਗਤ ਨੇ ਸਵਾਲ ਕੀਤਾ ਪੰਜਵੇਂ ਗੁਰਦੇਵ ਨੂੰ, ਕਹਿਣ ਲੱਗੇ ਦਾਤਾ ਜੀ ਵੀ ਤੁਸੀਂ ਤੁਹਾਡੇ ਬਾਬਾ ਬੁੱਢਾ ਜੀ ਵਰਗੇ ਸਿੱਖ ਰੋਜ਼ ਨਾਮ ਜਪਾਉਂਦੇ ਆ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਾਰੇ ਜਪੋ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।